ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਦਰਵੱਡ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਮੇਨ ਰੋਡ ਦੇ ਉੱਤੇ ਇਹ ਪਿੰਡ ਆ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਉਹਦੇ ਨਾਲ ਕਰ ਲਓ। ਠੀਕ ਹੈ ਜੀ, ਤੇ ਬਾਕੀ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਵੀ ਚੱਲਦਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਕੋਲ ਤੋਕੜ ਗੱਭਣ ਮੱਝਾਂ ਦੋ, ਠੀਕ ਹੈ ਜੀ, ਇੱਕ ਹੈਗਾ ਕੱਟਾ ਬਹੁਤ ਸੋਹਣਾ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸੋਨਾ ਵੀਰੇ, ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਕਿੰਨੀਆਂ ਮੱਝਾਂ ਆਪਣੇ ਕੋਲ ਪਕਾਊ ਅੱਜ?
ਅੱਜ ਆਪਣੇ ਕੋਲੇ ਵੀਰੇ ਦੋ ਤੋਕੜ ਗੱਭਣ ਮੱਝਾਂ ਨੇ ਤੇ ਇੱਕ ਪਾਲਕ ਕੱਟਾ ਹੈਗਾ।
ਠੀਕ ਹੈ ਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਵੱਡੀ ਮੱਝ।
ਇਹਦੇ ਵੀਰੇ ਪੰਜ ਪੂਰੇ ਹੋ ਗਏ ਨੂੰ ਛੇਵਾਂ ਮਹੀਨਾ ਲੱਗਿਆ ਹੋਇਆ ਹੈਗਾ ਤੇ ਦੁੱਧ ਸੱਤ ਕਿਲੋ ਛੇ ਕਹਿ ਕੇ ਦੇਵਾਂਗੇ।
ਹਾਂਜੀ, ਠੀਕ ਹੈ,
ਦੋ ਟਾਈਮ ਤਿੰਨ ਟਾਈਮ ਤਸੱਲੀ ਕਰਾ ਸਕਦੇ ਆਪਾਂ।
ਚੋ ਕਰ ਸਕਦਾ ਅਗਲਾ।
ਹਾਂਜੀ, ਆਪਣੀ ਚੈੱਕ ਬਾਅਦ ਤਸੱਲੀ ਕਰਾਈ ਵੀ ਅਗਲੇ ਨੂੰ ਕਰਾ ਕੇ ਦੇ ਦਾਂਗੇ।
ਠੀਕ ਹੈ, ਅਗਲੀ ਕਰਾ ਲੇ, ਅਗਲਾ ਕਰਾ ਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬੱਚਾ ਬੁੱਚਾ ਭਰਾ ਇਹਦੇ?
ਬੱਚਾ ਹੈ ਨਹੀਂ ਵੀਰੇ ਇਹਦਾ।
ਠੀਕ ਹੈ ਜੀ, ਤੇ ਰੇਟ ਭਰਾ?
ਹਾਂਜੀ, ਰੇਟ ਇਹਦਾ ਵੀਰੇ ਕੁਛ ਕਰਾ ਲਓ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਅੱਸੀ ਕਿਲੋਮੀਟਰ ਦੇ ਵਿੱਚ ਡਿਲੀਵਰੀ ਫ੍ਰੀ ਕਰ ਦਾਂਗੇ।
ਠੀਕ ਹੈ ਜੀ, ਅੱਛਾ ਰੇਟ ਕਿੰਨਾ?
ਹਾਂਜੀ, ਅੱਸੀ ਹਜ਼ਾਰ ਵੀਰੇ।
ਅੱਸੀ ਹਜ਼ਾਰ। ਠੀਕ ਹੈ ਜੀ।
ਹਾਂਜੀ,
ਲੋ ਭਰਾ ਚੈੱਕ ਕਰਨ, ਤੋਕੜ ਗੱਭਣ ਚੈੱਕ ਪਾਸ। ਠੀਕ ਹੈ ਜੀ। ਲਓ ਜੀ, ਤੋਰ ਦੋ ਤੋਰ ਲੋ ਭਰਾ, ਤੋਰਾ ਤਾਰਾ ਕੱਦ ਵੱਡ ਕਰਮਾਂ ਵਾਲੀ ਦਾ ਸੋਹਣਾ।
ਤੋਰ ਕੇ ਦਿਖਾ ਦਿਆਂ ਜੀ। ਕੱਦ ਵਜਨ ਵੀਰੇ ਫੁੱਲ,
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ, ਧੁੱਪੇ ਥੋੜੀ ਚਮਕ ਦੀ ਵੱਧ ਸੀ, ਸ਼ਾਮੇ ਲਿਆਂਦੀ ਇਸ ਕਰਕੇ। ਲਓ ਜੀ, ਮੋੜ ਦੋ ਮੋੜ ਦੋ ਭਰਾ। ਲਓ ਜੀ,
ਠੰਡੀ ਸੀਲ ਫੁੱਲ ਆ ਵੀਰੇ। ਥਾਪੀ ਮਾਰ ਕੇ ਪਹਿਲਾਂ ਉੱਥੇ ਥਾਪੀ ਤੇ ਚੁੱਕ ਲਿਆਂਦੀ ਸੀ, ਹੁਣ ਤੇ ਟੀਕਾ ਲਵਾਉਂਦੀ ਆ, ਪੈਰ ਲੱਤ ਜਮਾਂ ਨੀ ਚੱਕਦੀ, ਆਪਣੇ ਗਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਪਾਸ, ਤੋਕੜ ਗੱਭਣ ਮੱਝ ਭਰਾ। ਠੀਕ ਹੈ ਜੀ। ਲਓ ਜੀ, ਤਾਜੀ ਹੇਠਾਂ ਬਾਈ ਦੁੱਧ ਕਿੰਨਾ ਕੁ ਸੀ?
ਤਾਜ਼ੀਆਂ ਦੁੱਧ ਦਿੱਤਾ ਵੀਰੇ ਸਤਾਰਾਂ ਅਠਾਰਾਂ ਕਿਲੋ, ਯਾਨੀ ਕਿ ਪੰਦਰਾਂ ਤੋਂ ਪਾਰ ਵਾਲੀ ਮੈਂ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਢਿੱਲਾ ਢੁੱਲਾ ਬਹੁਤ ਆ।
ਹਾਂਜੀ, ਸੂਆ ਤੀਜੇ ਸੂਏ ਨੂੰ ਗੱਭਣਾ ਵੀਰੇ ਹੁਣ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹਨੂੰ ਵੀਰੇ ਪੰਜ ਮਹੀਨੇ ਦੀ ਹੈ, ਚੈੱਕ ਬਾਅਦ ਛੇ ਮਹੀਨੇ ਨੂੰ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ,
ਦੁੱਧ ਵੀਰੇ ਹੈਗਾ ਥੱਲੇ ਛੇ ਕਿਲੋ, ਪੰਜ ਕਹਿ ਕੇ ਦੇਵਾਂਗੇ, ਦੋ ਟਾਈਮ ਤਿੰਨ ਟਾਈਮ ਤਸੱਲੀ ਵੀ ਕਰਾ ਦਾਂਗੇ ਵੀਰੇ।
ਦੋ ਟਾਈਮ ਡੰਗ ਚੋ ਕੇ ਮਗਰ ਕੱਟਾ।
ਹਾਂਜੀ, ਮਗਰ ਇਹਦਾ ਕੱਟਾ ਵੀਰੇ। ਹਾਂਜੀ, ਮੁੱਲ ਇਹਦਾ ਵੀਰੇ ਫੋਨ ਤੇ ਕਰ ਲਾਂਗੇ, ਮੁੱਲ ਛੋਟਾ ਹੀ ਹੋਊਗਾ।
ਤੇ ਰੇਟ ਭਰਾ ਦਾ ਜਾਇਜ਼ ਆ? ਠੀਕ ਹੈ ਜੀ।
ਹਾਂਜੀ,
ਚਲੋ ਪਹਿਲਾਂ ਮੱਝ ਦਿਖਾ ਦਿਓ ਤੋਰ ਕੇ ਤੇ ਬਾਅਦ ਚ ਕੱਟਾ ਦਿਖਾ ਦਾਂਗੇ। ਲਓ ਭਰਾ, ਫੇਸ ਕੁਆਲਿਟੀ ਤੇ ਕਰਮਾਂ ਵਾਲੀ ਦੀ ਦੇਖ ਸਕਦੇ ਹੋ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ।
ਆਹ ਕੱਟਾ ਵੀਰੇ।
ਇੱਕ ਮਿੰਟ, ਕੱਟਾ ਵੀ ਦਿਖਾਣੇ ਲੇਵਾ। ਆਹ ਕੱਟਾ ਭਰਾ ਦੇਖ ਸਕਦੇ।
ਹਾਂਜੀ,
ਠੀਕ ਹੈ ਜੀ, ਕੱਟਾ ਵੀ ਦੇਖ ਸਕਦੇ ਭਰਾ, ਬਹੁਤ ਸੋਹਣਾ। ਠੀਕ ਹੈ ਜੀ,
ਜਿਹੜਾ ਦੁੱਧ ਕਹਾਂਗੇ ਵੀਰੇ ਦੋ ਟਾਈਮ ਤਿੰਨ ਟਾਈਮ ਅਗਲਾ ਤਸੱਲੀ ਕਰ ਸਕਦਾ ਹੈਗਾ।
ਠੀਕ ਹੈ ਜੀ, ਠੀਕ। ਇਹ ਤਾਂ ਬੱਚੇ ਤੇ ਮਿਲਦੀ ਬਈ?
ਹਾਂ ਵੀਰੇ, ਬੱਚੇ ਤੇ ਚਾਹੇ ਬੱਚਾ ਛੱਡੋ ਤਾਂ ਨਾ ਛੱਡੋ, ਇਹ ਤਾਂ ਵੀ ਮਿਲਦੀ ਹੈ ਵੀਰੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ।
ਲੇਵਾ ਲੇਵਾ ਤੁਸੀਂ ਦੇਖ ਸਕਦੇ ਹੋ ਬਾਈ ਦੀ ਚੈੱਕ ਕਰਾਈ ਵੀ ਆ, ਤੁਸੀਂ ਭਰਾ ਚੈੱਕ ਕਰਵਾ ਸਕਦੇ ਹੋ, ਠੀਕ ਹੈ ਜੀ। ਕੱਦ ਬੈਠ ਸੁੱਖਣਾ ਕਰਮ ਵਾਲੀ ਦਾ ਸੋਹਣਾ ਤੇ ਕੱਟਾ ਮਗਰਾ ਤੇ ਗੱਭਣ ਤੋਕੜ, ਬਾਈ ਦੀ ਚੈੱਕ ਕਰਵਾਈ ਵੀ ਹੈ ਜੀ। ਹਾਂਜੀ ਬਾਈ, ਅ, ਅਗਲੀ ਦੱਸੋ ਜੀ ਤਿੰਨ ਨੰਬਰ।
ਅਗਲਾ ਵੀਰੇ ਖੀਰਾ ਕੱਟਾ ਹੈਗਾ ਤੇ ਚੌਦਾਂ ਮਹੀਨਿਆਂ ਦੀ ਉਮਰ ਹੈ ਇਹਦੀ।
ਹਾਂਜੀ, ਠੀਕ ਹੈ ਜੀ।
ਤੇ ਥੱਲੇ ਟੈਸਟੀਕਲਾਂ ਦਾ ਸਾਫ ਸੁਥਰਾ ਹੈਗਾ ਤੇ ਕੱਦ ਬੈੱਡ ਵਾਲਾ ਪੂਰਾ ਵਧੀਆ ਸਾਫ ਸੁਥਰਾ, ਤੋੜ ਕੇ ਦਿਖਾ ਦਿੰਦੇ ਆ ਵੀ।
ਠੀਕ ਹੈ ਜੀ। ਠੀਕ ਹੈ, ਉਹ ਪਤਾ ਜੀ ਇਹ ਟੀਕੇ ਟੂਕੇ ਦਾ ਕਿਹੜੇ ਦਾ ਇਹ?
ਟੀਕਾ ਵੀਰੇ ਆਪਾਂ ਦਾ ਐ ਲੋਟੇ ਮੰਨ ਕੇ ਲਿਆ ਵੀ ਵਧੀਆ ਕੱਟਾ, ਯਾਨੀ ਕਿ ਉਹ ਐਮ ਉਨੱਤੀ ਦਾ ਕਹਿੰਦੇ ਸੀ, ਆਪਾਂ ਕਿਸੇ ਦਾ ਨਹੀਂ ਮੰਨਦੇ, ਆਪਾਂ ਤਾਂ ਕੱਟੇ ਦੀ ਬਰੀਡ ਦੇਖੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਿਓ ਭਰਾ, ਤੋਰ ਦੋ ਉਹਨੂੰ ਵੀ। ਲੋ ਭਰਾ, ਚੈੱਕ ਕਰ ਸਕਦੇ ਹੋ ਬਾਈ, ਫੇਸ ਕੁਆਲਿਟੀ ਦਿਖਾ ਦੇਣਾ ਸਮਾਰ ਕੇ ਦੀ।
ਫੇਸ ਕੁਆਲਿਟੀ ਵੀਰੇ ਬੈਸਟ।
ਨੱਥ ਹੋਣੀ ਪਾਈ ਇਹਦੀ ਬਾਈ?
ਨੱਥ ਹੁਣੀ ਪਾਈ ਆ ਵੀਰੇ, ਨੱਥ ਦਾ ਹੀ ਥੋੜਾ ਡਰਦਾ ਜਿਹਾ।
ਠੀਕ ਹੈ, ਠੀਕ ਹੈ। ਲਓ ਚਲੋ, ਲੋ ਭਰਾ, ਚੈੱਕ ਕਰ ਸਕਦੇ ਹੋ, ਬੱਚਾ ਬਹੁਤ ਸੋਹਣਾ ਫੇਸ ਆ, ਠੀਕ ਹੈ ਜੀ। ਕੱਦ ਬੈੱਡ।
ਪੂਰੇ ਕੱਦ ਵਜਨ ਵਾਲਾ ਕੱਟਾ ਬਣੂ ਬਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇੱਕ ਬਾਈ ਕੋਲ ਕੱਟਾ ਵਿਕਾਊ ਭਰਾ, ਤੋਰਾ ਤਾਰਾ ਦੇਖ ਸਕਦੇ ਹੋ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਹਾਂਜੀ ਬਾਈ, ਇਹਦਾ ਰੇਟ ਕੀ ਹੈ ਕੱਟੇ ਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ, ਠੀਕ।
ਹਾਂਜੀ।
ਲੋ ਭਰਾ, ਤਿੰਨ ਨਗ ਬਾਈ ਕੋਲ, ਤਿੰਨੇ ਆਪਾਂ ਦਿਖਾ ਦੇ ਤੁਹਾਨੂੰ। ਇੱਕ ਦੇ ਮਗਰ ਬੱਚਾ, ਇੱਕ ਬਗੈਰ ਬੱਚੇ ਤੋਂ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.